ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਨ ਅਤੇ ਅਰਜੁਨ ਦਾ ਬਹੁਤ ਹੀ ਭਿਆਨਕ ਯੁੱਧ ਹੋ ਰਿਹਾ ਹੈ। ਦੋਵੇਂ ਮਹਾਬਲੀ ਨੇ, ਦੋਵੇਂ ਹੀ ਸੂਰਮੇ ਨੇ ਤੇ ਇੱਕ ਦੂਜੇ ਤੇ ਤੀਰਾਂ ਦੇ ਨਾਲ ਵਾਰ ਕਰਦੇ ਹੋਏ ਬਹੁਤ ਹੀ ਭਿਆਨਕ ਯੁੱਧ ਕਰ ਰਹੇ ਨੇ ਤੇ ਸਾਰੇ ਕਰਨ ਅਤੇ ਅਰਜੁਨ ਦਾ ਇਹ ਯੁੱਧ ਵੇਖ ਰਹੇ ਨੇ। ਅਚਾਨਕ ਕੀ ਹੁੰਦਾ ਹੈ, ਕਰਨ ਦਾ ਜੋ ਰਥ ਹੈ ਉਸ ਦਾ ਪਹੀਆ ਜ਼ਮੀਨ ਵਿੱਚ ਧੱਸ ਜਾਂਦਾ ਹੈ। ਤਾਂ ਕਰਨ ਅਰਜੁਨ ਨੂੰ ਆਖਦਾ ਹੈ ਕਿ ਤੂੰ ਥੋੜ੍ਹੇ ਸਮੇਂ ਲਈ ਯੁੱਧ ਰੋਕ ਦੇ, ਕਿਉਂਕਿ ਜੋ ਮੇਰੇ ਰਥ ਦਾ ਪਹੀਆ ਹੈ ਉਹ ਜ਼ਮੀਨ ਵਿੱਚ ਧੱਸ ਗਿਆ ਹੈ ਤੇ ਮੈਂ ਆਪਣਾ ਜੋ ਰਥ ਦਾ ਪਹੀਆ ਹੈ ਉਹ ਬਾਹਰ ਕੱਢਣ ਜਾ ਰਿਹਾ ਹਾਂ। ਤਾਂ ਇਹ ਕਹਿ ਕੇ ਕਰਨ ਆਪਣੇ ਰਥ ਦਾ ਪਹੀਆ ਜ਼ਮੀਨ ਵਿੱਚੋਂ ਕੱਢਣ ਦੀ ਕੋਸ਼ਿਸ਼ ਕਰਦਾ ਹੈ, ਜ਼ੋਰ ਲਗਾਉਂਦਾ ਹੈ। ਉਸ ਵੇਲੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਅਰਜੁਨ ਨੂੰ ਆਖਦੇ ਹਨ ਕਿ ਹੇ ਅਰਜੁਨ, ਤੂੰ ਕਰਨ ਨੂੰ ਮਾਰ ਦੇ। ਅਰਜੁਨ ਕਹਿਣ ਲੱਗਾ ਕਿ ਹੇ ਕੇਸ਼ਵ, ਇਹ ਕਿਵੇਂ ਹੋ ਸਕਦਾ ਹੈ? ਕਰਨ ਇਸ ਵੇਲੇ ਨਿਹੱਥਾ ਹੈ, ਉਹ ਆਪਣੇ ਰਥ ਦਾ ਪਹੀਆ ਕੱਢ ਰਿਹਾ ਹੈ ਤੇ ਨਿਹੱਥੇ ਤੇ ਵਾਰ ਕਰਨਾ ਇਹ ਸਹੀ ਨਹੀਂ ਹੋਵੇਗਾ, ਇਹ ਧਰਮ ਦੇ ਵਿਰੁੱਧ ਹੋਵੇਗਾ, ਤੁਸੀਂ ਮੈਨੂੰ ਗਲਤ ਸਿੱਖਿਆ ਦੇ ਰਹੇ ਹੋ। ਤਾਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਅਰਜੁਨ ਨੂੰ ਕਹਿਣ ਲੱਗੇ ਕਿ ਹੇ ਅਰਜੁਨ, ਜਦੋਂ ਤੇਰੀ ਘਰਵਾਲੀ ਨੂੰ ਭਰੀ ਸਭਾ ਵਿੱਚ ਵਸਤਰਹੀਣ ਕੀਤਾ ਜਾ ਰਿਹਾ ਸੀ, ਕੀ ਉਹ ਧਰਮ ਸੀ? ਜਦੋਂ ਤੇਰੇ ਪੁੱਤਰ ਨੂੰ ਇਹਨਾਂ ਸਾਰਿਆਂ ਨੇ ਰਲ ਕੇ ਮਾਰਿਆ ਸੀ, ਨਿਹੱਥਾ ਸੀ, ਕੀ ਉਹ ਧਰਮ ਸੀ? ਉਹ ਵੀ ਤਾਂ ਅਧਰਮ ਸੀ। ਇਹਨਾਂ ਨੇ ਹੀ ਸਾਰੇ ਅਸੂਲ ਤੋੜੇ ਹਨ, ਸ਼ੁਰੂਆਤ ਇਹਨਾਂ ਨੇ ਕੀਤੀ ਹੈ, ਇਸ ਕਰਕੇ ਤੂੰ ਅਰਜੁਨ ਦਾ ਤੂੰ ਕਰਨ ਦਾ ਵੱਧ ਕਰ ਦੇ, ਕਰਨ ਨੂੰ ਮਾਰ ਦੇ। ਜੇ ਇਹਦਾ ਰਥ ਇਹਨੇ ਪਹੀਆ ਆਪਣਾ ਜੋੜ ਲਿਆ ਤਾਂ ਫਿਰ ਤੈਨੂੰ ਦੁਬਾਰਾ ਮੌਕਾ ਨਹੀਂ ਮਿਲਣਾ, ਹੁਣ ਤੂੰ ਇਸ ਨੂੰ ਮਾਰ ਦੇ। ਤਾਂ ਕਹਿੰਦੇ ਨੇ ਉਸ ਵੇਲੇ ਫਿਰ ਭਗਵਾਨ ਕ੍ਰਿਸ਼ਨ ਦੇ ਕਹਿਣ ਤੇ ਅਰਜੁਨ ਨੇ ਕਰਨ ਦਾ ਵੱਧ ਕੀਤਾ ਸੀ, ਕਰਨ ਨੂੰ ਮਾਰ ਦਿੱਤਾ ਸੀ। ਕਿਉਂਕਿ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਕਹਿੰਦੇ ਨੇ ਕਿ ਗਲਤ ਦੇ ਨਾਲ ਗਲਤ ਕਰਨਾ ਕੋਈ ਪਾਪ ਨਹੀਂ ਹੈ, ਕੋਈ ਅਧਰਮ ਨਹੀਂ ਹੈ। ਜਿੱਥੇ ਸੱਚ ਨੂੰ ਜਿਤਾਉਣਾ ਹੋਵੇ, ਧਰਮ ਨੂੰ ਜਿਤਾਉਣਾ ਹੋਵੇ, ਉੱਥੇ ਕਈ ਵਾਰ ਗਲਤ ਵੀ ਕਰ ਦੇਣਾ ਚਾਹੀਦਾ ਹੈ, ਕਿਉਂਕਿ ਸੱਚ ਨੂੰ ਜਿਤਾਉਣਾ ਬਹੁਤ ਜ਼ਰੂਰੀ ਹੁੰਦਾ ਹੈ। ਧਰਮ ਦੀ ਰੱਖਿਆ ਕਰਨਾ ਸਭ ਤੋਂ ਪਹਿਲਾਂ ਬਹੁਤ ਜ਼ਰੂਰੀ ਹੁੰਦਾ ਹੈ।
ਇਸ ਕਰਕੇ ਅਰਜੁਨ ਨੇ ਭਗਵਾਨ ਸ੍ਰੀ ਕ੍ਰਿਸ਼ਨ ਦੇ ਕਹਿਣ ਤੇ ਕਰਨ ਦਾ ਵੱਧ ਕੀਤਾ ਸੀ, ਕਰਨ ਨੂੰ ਮਾਰ ਦਿੱਤਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।